ਇੱਧਰ ਪੰਛੀ ਡੇ ਪਿਆਰ ਨਾਲ ਚੋਗਾ ਚੁਗਣ ਤੇ ਇੱਧਰ ਸਾਡੀਆਂ ਬੀਬੀਆਂ ਚੋਗਾ ਚੁਗਣ ਡੀਆਂ ਚਾਹ ਦਾ।
ਚਾਹ ਦਾ, ਚਾਹ ਦਾ, ਮਾਈਆਂ।
ਵੀਰ, ਬਸ ਹੋ ਗਿਆ ਵੀਡੀਓ ਬਣਾ ਕੇ, ਮੈਂ ਚਾਹ ਪੀ ਕੇ ਨਾ ਫੇਰ ਹੀ ਥੋੜਾ ਤਰੋ ਤਾਜ਼ਾ ਹੋਣਾ ਏ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਵੱਲੋਂ ਸਾਰੇ ਧੀਆਂ ਪੁੱਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਕੋਈ ਗੱਲ ਵੱਧ ਘੱਟ ਹੋ ਜਾਏ ਤੇ ਗੁੱਸਾ ਨਹੀਂ ਕਰਨਾ ਕਿਸੇ ਬੱਚੇ ਨੇ।
ਬੀਬੀ, ਤੁਹਾਡੀਆਂ ਗੱਲਾਂ ਦਾ ਕੋਈ ਨਹੀਂ ਗੁੱਸਾ ਕਰਦਾ, ਸਗੋਂ ਸਾਰੇ ਧਿਆਨ ਨਾਲ ਸੁਣਦੇ ਆ।
ਹਾਂਜੀ, ਹਾਂਜੀ।
ਜਦੋਂ ਬਜ਼ੁਰਗ ਹੋ ਜਾਣ, ਉਦੋਂ ਵੱਧ ਘੱਟ ਵੀ ਹੋ ਹੀ ਜਾਂਦੀਆਂ ਵਾ।
ਬੀਬੀ, ਨਹੀਂ।
ਜਾਂਦੀਆਂ ਨੇ।
ਪਰ ਅਜੇ ਸਾਡੇ ਕੋਲ ਵੱਧ ਘੱਟ ਹੋ ਜਾਂਦੀ ਆ, ਤੁਸੀਂ ਤਾਂ ਸਿਆਣੀਆਂ ਜੇ, ਤੁਸੀਂ ਤਾਂ ਸਿਆਣੀਆਂ ਮੱਤਾਂ ਦੇਣ ਡਈਆਂ ਜੇ, ਤੁਹਾਡੀ ਗੱਲ ਕਿਤੇ ਵੱਧ ਘੱਟ ਥੋੜੀ ਹੁੰਦੀ।
ਪੁੱਤ, ਹੁੰਦੀ ਤੇ ਨਹੀਂ, ਕਈ ਗੱਲਾਂ ਹੋ ਵੀ ਜਾਂਦੀਆਂ, ਫਿਰ ਬੱਚਿਆਂ ਨੂੰ ਗੁੱਸਾ ਵੀ ਲੱਗਦਾ ਵਾ। ਤੇ ਬੱਚਿਆਂ ਨੂੰ ਓਦਾਂ ਕਹਿਣਾ ਚਾਹੀਦਾ ਵਾ ਵੀ ਪੁੱਤ, ਜੇ ਵੱਧ ਘੱਟ ਹੋ ਜੇ ਤੇ ਗੁੱਸਾ ਨਹੀਂ ਕਰਨਾ ਤੁਸੀਂ।
ਹਾਂ, ਉਹ ਤੇ ਗੱਲ ਹੈ।
ਹਾਂਜੀ, ਹੈ ਕਿ ਨਹੀਂ? ਫਿਰ ਬੱਚੇ ਗੁੱਸਾ ਨਾ ਕਰਨ।
ਪਿਛਲੀਆਂ ਗੱਲਾਂ ਕਿਸੇ ਵੇਲੇ ਨਿਆਣਿਆਂ ਨੂੰ ਚੰਗੀਆਂ ਲੱਗਦੀਆਂ, ਕਿਸੇ ਵੇਲੇ ਨਹੀਂ।
ਨਹੀਂ ਲੱਗਦੀਆਂ, ਹਾਂ, ਇਹ ਗੱਲ ਵੀ
ਓਦਾਂ ਇਹ ਵੀ ਜਿਹੜੀਆਂ ਪਿਛਲੀਆਂ ਗੱਲਾਂ ਸੁਣਨੀਆਂ ਨਾ, ਹਾਂਜੀ, ਉਹ ਸਗੋਂ ਦਿਮਾਗ 'ਚ ਬਹਾਲੀਆਂ, ਉਹ ਚੰਗਾ। ਹੁਣ ਤਾਂ ਕੋਈ ਗੱਲਾਂ ਉਹ ਗੱਲ ਵੀ ਵਿਤਕਰੇ, ਲੜਾਈਆਂ ਝਗੜੇ ਹੀ ਆ, ਹੁਣ ਤਾਂ ਉਹੋ ਜਿਹੀਆਂ ਗੱਲਾਂ ਹੈ ਹੀ ਨਹੀਂ ਗੀਆਂ।
ਹੁਣ ਤੇ ਆਂਟੀ ਕੋਈ ਕਿਸੇ ਦੇ ਲਾਗੇ ਬਹਿੰਦਾ ਹੀ ਨਹੀਂ ਆ।
ਅਜੇ ਬੈਠਾ ਵੀ ਹੋਵੇ ਤਾਂ ਬਸ ਫੋਨ ਹੀ ਚਲਾਈ ਜਾਣਾ ਨੀਵੀਂ ਪਾ ਕੇ, ਟਿਚ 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 ਟਿਚ।
ਹੁਣ ਚਾਰ ਜਣੇ ਬੈਠੇ ਹੋਣਗੇ ਨਾ, ਚਵਾਂ ਜਣਿਆਂ ਕੋਲ ਆਪੋ ਆਪਣਾ ਫੋਨ ਹੋਊਗਾ।
ਆਪੋ ਆਪਣਾ ਫੋਨ, ਤੇ ਕਿਸੇ ਨੇ ਨਹੀਂ ਇੱਕ ਦੂਜੇ ਦੀ ਗੱਲ ਸੁਣਨੀ। ਸਾਨੂੰ ਇਹ ਸ਼ੌਂਕ ਹੁੰਦਾ ਵੀ ਜੇ ਆਪਾਂ ਇਕੱਠੇ ਹੋ ਕੇ ਬੈਠੇ ਨੇ ਗੱਲਾਂ ਕਰੀਏ ਤੇ ਪਿਆਰ ਦੀਆਂ, ਪਿਛਲੀਆਂ ਕਰੀਏ ਚਾਹੇ ਕੋਈ ਵੀ ਕਰੀਏ, ਤੇ ਚੱਲ ਓਨੇ ਦੇ ਨਾਲ ਦਿਲ ਹੋਰ ਤੇ ਹੋਰ ਤੇ ਹੋ ਜਾਂਦਾ ਵਾ। ਉਸ ਤਰ੍ਹਾਂ ਫਿਰ ਰਜਾਈ 'ਚ ਹੀ ਮੂੰਹ ਦੇ ਛੱਡਣਾ।
ਤੇ ਹੋਰ।
ਕੀ ਕਰਨਾ ਵਾ?
ਓਦਾਂ ਨਾ ਆ ਬੀਬੀ ਵੀ ਲੰਮੇ ਪਈ ਸੀ, ਬੀਬੀ ਨੂੰ ਪਤਾ ਲੱਗਾ ਮੇਰੀ ਸੱਸ ਆਈ ਆ, ਉਸੇ ਵੇਲੇ ਕਮਰੇ ਚੋਂ ਬਾਹਰ ਆ ਕੇ ਗੱਪਾਂ ਸ਼ੱਪਾਂ ਮਾਰ।
ਤੇ ਡਰ ਸੱਸ ਦਾ ਹੀ, ਓਦਾਂ ਸਵੇਰ ਦੀ ਲੰਮੇ ਪਈ ਸੀ।
ਪਰਸੋਂ ਆ ਬੀਬੀ ਉਹਨਾਂ ਘਰ ਗਈ ਸੀ ਤੇ ਅੱਜ ਬੀਬੀ ਆ ਇਹਨਾਂ ਘਰ ਆਈ ਆ।
ਏਦਾਂ ਹੀ ਆ ਕਿ ਆਉਂਦੇ ਜਾਂਦੇ ਰਹਿੰਦੇ ਆ ਤੇ ਟਾਈਮ ਪਾਸ ਹੋ ਜਾਂਦਾ ਵਾ।
ਪਰ ਸਾਡਾ ਵੀ ਪੁੱਤ ਇੰਨਾ ਚਿਰ ਹੋ ਚੱਲਿਆ ਵਾ ਨਾ, ਕਦੀ ਅਸੀਂ ਮੂੰਹ ਮੂੰਹ ਕੋਈ ਡਿੰਗੀ ਗੱਲ ਨਹੀਂ ਕੀਤੀ, ਕਦੀ ਅਸੀਂ ਇੱਕ ਦੂਜੇ ਨਾਲ ਗੁੱਸੇ ਨਹੀਂ ਹੋਏ। ਅਸੀਂ ਵੀ ਪੰਜ ਓਦਾਂ ਦਰਾਣੀ ਜਠਾਣੀ ਸੀ, ਕਦੀ ਕਿਸੇ ਨਾਲ ਨਾਰਾਜ਼ਗੀ ਨਹੀਂ ਕੀਤੀ।
ਤਾਈ ਜੀ।
ਬੇਸ਼ੱਕ ਕੋਈ ਸਾਰਿਆਂ ਨੂੰ ਪੁੱਛ ਕੇ।
ਨਾਲੇ ਕੀ ਲੈ ਜਾਣਾ ਵਾ? ਅਜੇ ਤੁਹਾਡੇ 'ਚ ਤੇ ਪਿਆਰ ਹੈਗਾ, ਪਿਛਲੇ 'ਚ ਫੇਰ ਵੀ ਪਿਆਰ ਹੈਗਾ, ਗਾਲੜਿਆਂ 'ਚ ਨਹੀਂ ਇੰਨਾ ਹੈਗਾ।
ਗਾਲੜਿਆਂ 'ਚ ਹੈ ਨਹੀਂ।
ਸਾਡੇ 'ਚ ਹੈਗਾ ਵਾ, ਸਾਡੇ ਗਾਰਡਨ ਵੀ ਹੈਗਾ ਜੀ।
ਚਲੋ ਹੋਣਾ ਚਾਹੀਦਾ ਵੀ ਆ।
ਜਦੋਂ ਕਰਨੀ ਪਿਆਰ।
ਨਹੀਂ ਆਂਟੀ, ਇੱਕ ਓਦਾਂ ਵੈਸੇ ਉਦਾਹਰਨ ਦੇਣ ਡੇ ਆ।
ਨਹੀਂ, ਸਾਡੇ ਪਤਾ ਕੀ ਆ, ਜਿੰਨੇ ਵੀ ਆ ਚਾਚੇ ਤਾਏ ਦੇ ਨਿਆਣੇ ਆ ਨਾ, ਸਾਡੇ ਹਜੇ ਫਿਰ ਵੀ ਹੈਗਾ ਵਾ। ਅਸੀਂ ਕਿਤੇ ਆਉਣਾ ਜਾਣਾ ਹੋਵੇ ਨਾ, ਅਸੀਂ ਸੁਲਾਹ ਮਾਰ ਲੈਂਦੇ ਇੱਕ ਦਿਨ ਵੀ ਫਲਾਣਿਆ ਹੋ ਜਾ ਤਿਆਰ, ਮੈਂ ਚੱਲਿਆ ਈ ਓ। ਹੁਣ ਵੀਡੀਓ ਬਣਾ ਕੇ ਵੀ ਅਸੀਂ ਕਿਤੇ ਜਾਣਾ ਵਾ, ਤੇ ਤੁਹਾਡੇ ਸਾਹਮਣੇ ਮੈਂ ਛੇੜਨ ਡਿਆ ਨਾ ਕਿ ਮੈਂ ਕਿਹਾ ਮੈਂ ਕਿਤੇ ਜਾਣਾ ਵਾ। ਹਾਂ। ਇਹ ਤੁਹਾਨੂੰ ਮੈਂ ਦੱਸਦਾ, ਤੁਸੀਂ ਤਿਆਰ ਹੋ ਜਾਣਾ ਵਾ। ਹਾਂ। ਤੇ ਅਸੀਂ ਜਾਣ ਤੋਂ ਪਹਿਲਾਂ ਉਹਨਾਂ ਨੂੰ ਫੋਨ ਕਰਨਾ ਕਿ ਅਸੀਂ ਜਾਣਾ ਵਾ, ਜਾਣਾ ਤੇ ਤਿਆਰ ਹੋ ਕੇ ਆ ਜਾਓ। ਆਹ ਚੱਕਰ ਵਾ।
ਹਰਵਿੰਦਰ ਨੇ ਗੁੱਸਾ ਨਹੀਂ ਕਰਨਾ।
ਆਹੋ।
ਤੇ ਜਿੰਨਾ ਭੂਆ ਨੂੰ ਮੈਂ ਸਤਾਉਂਦਾ ਨਾ, ਓਨਾ ਕੋਈ ਨਹੀਂ ਸਤਾਉਂਦਾ ਹੋਣਾ।
ਵੇਖੋ ਜੀ, ਇਹ ਹੁੰਦੇ ਮਾਣ ਮੰਨੇ ਦੇ।
ਬਸ ਬਸ।
ਇਹ ਸਾਡਾ ਬੱਚਾ ਵਾ ਨਾ, ਚਲੋ ਸਾਨੂੰ ਔਖੀ ਸੌਖੀ ਵੇਲੇ ਚੁੱਕ ਕੇ ਵੀ ਖੜਦਾ ਵਾ। ਆਹੋ। ਇੱਕ ਮਿੰਟ ਨਹੀਂ ਗਾ ਲਾਉਂਦਾ। ਪਰ ਜੋ ਮਰਜ਼ੀ ਕਹਿ ਲਈਏ, ਕਦੀ ਸਾਡੇ ਪੁੱਤ ਨੇ ਗੁੱਸਾ ਨਹੀਂ ਕੀਤਾ, ਕੋਈ ਗੱਲ ਨਹੀਂ ਕਰਨ ਵਾਲੀ। ਪਿਆਰ ਦੀਆਂ ਇਹ ਗੱਲਾਂ ਨੇ, ਤਾਂ ਕਰ ਜਾਂਦਾ ਵੀ ਸਾਡਾ ਦੁਨੀਆ ਨਾਲੋਂ ਪਿਆਰ।
ਨਹੀਂ ਨਹੀਂ ਤਾਈ ਜੀ, ਇਹ ਸਾਰਿਆਂ ਨਾਲ ਬੜਾ ਪਿਆਰ ਕਰਦਾ। ਹੁਣ ਵੇਖੋ, ਅਸੀਂ ਵੀ ਕਿਸੇ ਵੇਲੇ ਕਹੀਏ ਤਾਂ ਸਾਨੂੰ ਵੀ ਛੱਡ ਵੀ ਆਉਂਦਾ, ਲੈ ਵੀ ਆਉਂਦਾ, ਦਾਰੂ ਹਰਚੋਲ, ਦਵਾਈ ਦਾਰੂ ਜਾਂ ਕੋਈ ਕੰਮ ਹੋਵੇ, ਝੱਟ ਵਿਚਾਰਾ ਕਰਦਾ ਵਾ, ਇਹੋ ਜਿਹੀ ਕੋਈ ਗੱਲ ਨਹੀਂ।
ਬਹੁਤ ਦੁਨੀਆ ਨਾਲੋਂ ਫਰਕ ਵਾ, ਬਹੁਤ ਹੀ ਫਰਕ ਵਾ। ਬਸ ਜੇ ਮੈਂ ਖਰੇ ਕਿਹਦੇ ਨਾਲ ਏਦਾਂ ਗੱਲ ਕੀਤੀ ਵੀ ਜ਼ਿਆਦੇ ਹੋ ਗਈ ਤੇ ਮੈਨੂੰ ਆਂਹਦੇ ਆ ਵੀ ਸ਼ੇਰਾ ਤੇ ਇੱਥੇ ਨਹੀਂ ਗਾ, ਨਾ ਹਰਦੀਪ ਆ, ਤੇ ਕਿਹਨੇ ਤੁਹਾਨੂੰ ਚੁੱਕ ਕੇ ਖੜਿਆ? ਤੇ ਮੈਂ ਆਖਿਆ ਮੇਰਾ ਨਵਾਂ ਨਰੋਆ ਰਹੇ ਪੋਤਾ ਵਾ ਚੁੱਕ ਕੇ ਖੜਨ ਵਾਲਾ। ਜੇ ਸ਼ੇਰਾ ਨਹੀਂ ਇੱਥੇ ਤੇ ਉਹ ਤੇ ਸ਼ੇਰੇ ਦੇ ਵੀ ਉੱਤੋਂ ਦੀ ਆ ਕਿਤੇ ਵੀ ਇੱਕ ਕਿਤੇ ਸਕਿੰਟ ਨਹੀਂ ਲਾਉਂਦਾ ਵੀ।
ਮਾਸਾ ਕੁ ਵੀ ਹੋ ਜੇ ਨਾ ਕਿ ਆਹ ਠੀਕ ਨਹੀਂ ਜਾਂ ਢਿੱਲਾ ਮੱਠਾ, ਉਸੇ ਵੇਲੇ ਸਾਰਿਆਂ ਨੇ ਹਾਜ਼ਰ ਹੋਣਾ। ਤਾਇਆ ਸੀ ਉਦੋਂ, ਇਹ ਵੀ ਹੋਣੀ ਬਾਹਰ ਹੁੰਦੇ ਸੀ। ਉਦੋਂ ਤਾਏ ਨੇ ਵੀ ਜਿੱਥੇ ਕਿਤੇ ਆਖਣਾ, ਤਾਏ ਨੇ ਵੀ ਲੈ ਕੇ ਜਾਣਾ।
ਉਸੇ ਵੇਲੇ ਲੈ ਕੇ ਜਾਣਾ।
ਤੇ ਉਹ ਤਾਇਆ ਜੀ ਮੈਨੂੰ ਆਂਹਦੇ ਮੇਰੇ ਨਾਲ ਟਾਂਡੇ ਚੱਲ। ਮੈਂ ਕਿਹਾ ਚਲੋ। ਆਂਹਦੇ ਮੈਂ ਅੱਖ ਬਣਾਉਣੀ। ਬੀਜੀ ਮੈਨੂੰ ਆਂਹਦੇ ਇਹਦੀ ਅੱਖ ਨਾ ਬਣਾਈਂ ਹਜੇ। ਆਂਹਦੇ ਨਹੀਂ, ਇਹ ਮੈਂ ਵਿਹਲੀਆਂ ਵਾਂ ਤਾਂ ਇਹਨਾਂ ਨੂੰ ਨਹੀਂ ਪਤਾ ਮੈਂ ਅੱਖ ਬਣਾਉਣੀ ਆ। ਤੇ ਗਰਮੀ ਜ਼ਮਾਨੇ ਭਰ ਦੀ। ਚਲੋ ਮੈਂ ਲੈ ਗਿਆ ਟਾਂਡੇ, ਉਹ ਅੱਖ ਵਿਖਾ ਲਈ। ਆਂਹਦੇ ਕਿ ਬਾਪੂ ਜੀ, ਇਹ ਅੱਖ ਹਜੇ 2 ਕੁ ਮਹੀਨੇ ਲੱਗ ਜਾਣੇ ਆ, ਇਹ ਹਜੇ ਨਾ ਬਣਾਓ ਕਿ ਮੌਸਮ ਥੋੜ੍ਹਾ ਜਿਹਾ ਫਰਕ ਪੈਂਦਾ, ਫੇਰ ਬਣਾਵਾਂਗੇ, ਤੇ ਦਾਰੂ ਲੈ ਜਾਓ। ਦਾਰੂ ਲੈ ਆਂਦਾ ਤੇ ਮੁੜ ਕੇ ਆਂਹਦੇ ਤੂੰ ਕੋਈ ਡਾਕਟਰ ਦੇ ਕੰਨ 'ਚ ਫੂਕ ਮਾਰੀ ਜਾ ਕੇ। ਮੈਂ ਕਿਹਾ ਨਹੀਂ, ਤੂੰ ਵੀ ਆਂਹਦਾ ਆਪਣੀ ਬੀਬੀ ਦੀ ਗੱਲ ਮੰਨੀ, ਮੇਰੀ ਨਹੀਂ ਮੰਨੀ।
ਮੇਰੀ ਨਹੀਂ ਮੰਨੀ। ਉਹਦਾ ਇਰਾਦਾ ਵੀ ਡਾਕਟਰਾਂ ਨੇ ਕਿਹਾ, ਇਹਨੇ ਕਿਹਾ।
ਨਹੀਂ ਨਹੀਂ, ਉਹ ਗਰਮੀ ਬੜੀ, ਉਹ ਆਂਹਦੇ ਪਾਪਾ ਜੀ ਅੱਖ ਬਣਾਵਾਂਗੇ ਮਹੀਨਾ 2 ਮਹੀਨੇ ਠਹਿਰ ਕੇ। ਫੇਰ 2 ਮਹੀਨੇ ਬਾਅਦ ਮੇਰੇ ਕੋਲ ਆਏ, ਆਂਹਦੇ ਹੁਣ ਮੌਸਮ ਵਧੀਆ, ਚੱਲ। ਮੈਂ ਬੀਬੀ ਦੱਸ ਹੁਣ, ਬੀਬੀ ਆਂਹਦੀ ਚੱਲ ਫਿਰ। ਫੇਰ ਅਸੀਂ ਉੱਥੇ ਖੜਿਆ, ਫੇਰ ਉਹਨਾਂ ਟਾਈਮ ਦਿੱਤਾ ਕਿ ਐਸ ਦਿਨ ਨੂੰ ਅਸੀਂ ਬਣਾਉਣੀਆਂ ਵਾ। ਤੇ ਫੇਰ ਉੱਥੋਂ ਅੱਖ ਬਣਾਈ। ਤੇ ਫੇਰ ਜਿੰਨੇ ਦਿਨ ਉਹਨਾਂ ਦੱਸਿਆ ਨਾ ਪਰਹੇਜ਼, ਅੰਦਰੋਂ ਨਹੀਂ ਬਾਹਰ ਨਿਕਲੇ। ਅਸੀਂ ਕਹਿਣਾ ਪਾਪਾ ਜੀ ਬਾਹਰ ਆ ਜਾਓ, ਹੁਣ ਧੁੱਪ ਲੱਗੀ ਆ, ਵਧੀਆ ਮੌਸਮ ਹੈ। ਨਾ ਨਾ, ਬਾਹਰ ਨਹੀਂ ਬਹਿਣਾ ਜਿੰਨਾ ਚਿਰ ਡਾਕਟਰ ਨਹੀਂ
ਪਰ ਹੁਣ ਤੇ ਰਘਬੀਰ, ਹੁਣ ਤੇ ਅੱਖ ਬਣਾ ਕੇ ਲਿਆਉਂਦੇ ਤੇ ਅਗਲੇ ਕਹਿ ਦਿੰਦੇ ਵੀ ਕੋਈ ਗੱਲ ਨਹੀਂ।
ਆਂਟੀ, ਇਹ ਪੁਰਾਣੀਆਂ ਗੱਲਾਂ ਤੇ 15 ਸਾਲ ਹੋ ਗਏ ਇਸ ਗੱਲ ਨੂੰ, 16।
ਬੜਾ ਚਿਰ ਹੋ ਗਿਆ ਪੁੱਤ।
ਜ਼ਿਆਦਾ ਹੀ ਹੋ ਗਿਆ ਵਾ।
ਹੁਣ ਕਹਿੰਦੇ ਅੱਗੇ ਲੋਕ ਹਨੇਰੇ 'ਚ ਬਹਿੰਦੇ ਹੁੰਦੇ ਸੀ, ਹੁਣ ਕਹਿੰਦੇ ਬਲਬ ਜਗਾ ਕੇ ਬਹੋ।
ਉਹਦੇ ਤੋਂ
ਟਾਈਮ ਦੇ ਨਾਲ ਟੈਕਨੋਲੋਜੀ ਵਧੀ ਜਾਂਦੀ ਨਾ।
ਹਿਸਾਬ ਲਾ ਲਓ, ਏਦਾਂ ਹੈਗਾ, ਉਦੋਂ ਇਹ ਬੱਚਾ ਸਾਡਾ ਨਿਆਣਾ ਸੀਗਾ, ਜਦੋਂ ਨਿਆਣਾ ਸੀ ਨਾ, ਉਦੋਂ ਵੀ ਇਹਦੇ 'ਚ ਇੰਨਾ ਹੀ ਪ੍ਰੇਮ ਸੀਗਾ।
ਤਾਈ ਜੀ, ਮੇਰੀ ਵੀ ਅੱਖ ਆ ਜਿਹੜੀ ਨਾ, ਇਹਦੇ ਥਾਣੀ ਆ ਬਿਲਕੁਲ ਨਹੀਂ ਦਿਖਦਾ ਐਨਕਾਂ, ਹੁਣ ਮੈਨੂੰ ਤੁਹਾਡੇ ਮੂੰਹ ਮਾਂ ਨਹੀਂ ਦਿਖਣ ਡਿਆ।
ਅੱਛਾ।
ਤੇ ਮੈਂ ਵੀ ਹੁਣ ਬੜੇ ਡਈ ਜੱਕੋ ਤੱਕੇ ਕਰਨ ਪਿਛਲੇ ਸਾਲ ਦੀ ਵੀ ਅੱਖ ਬਣਾ ਲਾ, ਅੱਖ ਬਣਾ ਲਾ।
ਕੋਈ ਨਹੀਂ, ਬਣਾ।
ਪਰ ਜਦੋਂ ਮੈਨੂੰ ਕੋਈ ਦੱਸਦੇ ਨੇ ਵੀ ਅੱਖ ਦੇ ਵਿੱਚ ਟੀਕਾ ਲੱਗਦਾ ਤੇ ਮੇਰਾ ਤਾਂ ਪਹਿਲਾਂ ਹੀ ਦਿਲ ਡਰ ਜਾਂਦਾ, ਫੇਰ ਮੈਂ ਨਾ।
ਨਹੀਂ ਲਾਉਂਦੇ ਅੱਖ 'ਚ, ਇੱਥੇ।
ਮੰਮੀ ਸਾਡੀ ਨੇ ਦੋਵੇਂ ਬਣਾਈਆਂ ਹੀ ਹੁਣ।
ਮੇਰੇ ਨਿਸ਼ਾਨ ਹੈ।
ਹੁਣ ਤੇ ਦਾਰੂ ਪਾ ਕੇ ਸੁੰਨ ਕਰ ਦਿੰਦੇ ਆਂਟੀ।
ਹਾਂ।
ਪਤਾ ਨਹੀਂ ਕਿਆ ਲੱਗਣਾ ਜਮਾਨੀ ਆ।
ਵੇਖ ਲਾ, ਪੁਰਾਣੀਆਂ ਖੁਰਾਕਾਂ ਵਾ, ਹਜੇ ਤੱਕ ਐ ਸਾਫ਼ ਲੱਭਦਾ ਵਾ।
ਹੋਰ।
ਨਹੀਂ।
ਨਹੀਂ ਲੱਗੀ। ਸਾਡੇ ਪਿੰਡ ਇੱਕ ਬਾਪੂ ਸੀ, ਹਿਸਾਬ ਲਾ ਲਓ, ਉਹ ਸਾਰਿਆਂ ਨੂੰ ਬਜ਼ੁਰਗ ਹੀ, ਚੌਥੀ ਪੰਜਵੀਂ ਪੀੜ੍ਹੀ ਵੇਖਣ ਡਿਆ ਤੇ ਉਹ ਘੜੀ ਉਹਨੇ ਪੁਰਾਣੇ ਜ਼ਮਾਨੇ ਲਈ ਉੱਤੋਂ ਹੀ ਟਾਈਮ ਵੇਖਦਾ ਹੁੰਦਾ ਸੀ ਬਾਪੂ ਸੁਣ।
ਆਹੋ, ਤੇ ਸਾਨੂੰ ਦੀਂਹਦਾ ਨਹੀਂ ਕੁੱਖ ਵੀ।
ਸਾਨੂੰ ਚੰਗਿਆਂ ਭਲਿਆਂ ਦੀਆਂ ਐਨਕਾਂ।
ਨਹੀਂ, ਆ ਨਾ ਮੈਨੂੰ ਅੱਗੇ ਨਹੀਂ ਏਦਾਂ, ਮੈਂ ਯੂਰੀਆ ਮੈਨੂੰ ਹੋ ਗਿਆ ਤੇ ਮੈਂ ਉਹਦੀ ਦਵਾਈ ਖਾਧੀ, ਉਹ ਗੋਲੀਆਂ ਨਹੀਂ ਮੈਨੂੰ ਮਾਫ ਕਰਾਈਆਂ, ਉਹਦੇ ਕਰਕੇ ਆਂਹਦੇ ਹੋਇਆ, ਉਹਦੇ ਕਰਕੇ ਨਜ਼ਰ ਖਰਾਬ ਹੋ ਗਈ। ਹੁਣ ਤਾਂ ਮੈਨੂੰ ਬਿਲਕੁਲ ਨਹੀਂ ਦਿਖਦਾ। ਹੁਣ ਮੈਂ ਬੈਠੀ ਹਾਂ, ਐਨਕ ਲਾਹ ਕੇ ਮੈਂ ਮੂੰਹ ਧੋ ਕੇ ਹਟੀ, ਧੌਲਾ ਜਿਹਾ ਪੈਣ ਡਿਆ। ਮੈਂ ਵੀ ਡਈ ਜੱਕੋ ਤੱਕੇ ਕਰਨ, ਮੈਂ ਸੰਗ ਵੇਖ ਕੇ ਨਾ ਤੇ ਬਾਅਦ ਚ ਮੈਂ ਵੀ ਆਪਰੇਸ਼ਨ ਕਰਾ ਲੈਣਾ।
ਨਹੀਂ, ਨਹੀਂ, ਕਰਾ ਲਾ, ਕਰਾ ਲਾ।
ਆਹ ਅੰਗਰੇਜ਼ੀ ਦਵਾਈਆਂ ਆਂਟੀ ਕਹੀਦਾ ਤੇ ਹੈਗਾ ਵਾ ਨਾ, ਇਹਨਾਂ ਨਾਲ ਆਰਾਮ ਤੇ ਚਲੋ ਫੱਟ ਆ ਜਾਂਦਾ ਵਾ, ਪਰ ਇਹਨਾਂ ਦੇ ਸਾਈਡ ਇਫੈਕਟ ਵੀ ਬੜੇ ਹੁੰਦੇ ਆ।
ਗੋਲੀ ਨੇ ਮਾਰਿਆ।
ਇਹ ਕੌਣ ਗੱਲਾਂ ਦੱਸਣ ਡਿਆ ਭਲਾ?
ਡਾਕਟਰ ਹੀ।
ਜਿਹੜਾ ਖੁਦ ਡਾਕਟਰ।
ਦੱਸਣ ਤੇ ਡਿਆ, ਪਰ ਸਾਨੂੰ ਦੱਸਣਾ ਜ਼ਰੂਰੀ ਬਣਦਾ ਵਾ ਨਾ। ਮੇਰੇ ਕੋਲ ਜਿਹੜੇ ਗਾਹਕ ਆਉਂਦੇ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ ਹੁੰਦਾ ਵੀ ਦਵਾਈਆਂ ਦੇ ਸਾਈਡ ਇਫੈਕਟ ਜ਼ਿਆਦਾ ਵਾ।
ਅਸਲ 'ਚ ਨਾ ਸਾਡਾ ਖਾਣ ਪੀਣ ਵਿਗੜ ਗਿਆ ਵਾ ਸਾਰਿਆਂ ਲੋਕਾਂ ਦਾ, ਜਿਹੜੀ ਮੇਨ ਗੱਲ ਵਾ। ਅਸੀਂ ਹੁਣ ਵਿਆਹਾਂ ਸ਼ਾਦੀਆਂ ਤੇ ਜਾਂਦੇ ਆ ਨਾ, ਕਿੰਨਾ ਸਮਾਨ ਬਣਿਆ ਹੁੰਦਾ ਉੱਥੇ। ਕੋਈ ਵੀ ਸਟਾਲ ਵਾ ਜਿਹੜਾ ਨਿਗਾਹ ਬਾਈ ਦਾ ਟੋਟਲ ਸਭ ਮੁੱਕ ਹੀ ਜਾਂਦਾ ਵਾ ਤਕਰੀਬਨ ਸਮਾਨ। ਤੇ ਸਾਰਾ ਢਿੱਡ 'ਚ ਹੀ ਪੈਂਦਾ। 2-2.5 ਘੰਟਿਆਂ ਦੀ ਗੇਮ ਹੁੰਦੀ ਆ, ਅਸੀਂ ਢਿੱਡ ਨੂੰ ਸਾਹ ਹੀ ਨਹੀਂ ਆਉਣ ਦਿੰਦੇ। ਹਾਂ। ਚਾਹ ਪੀ ਕੇ ਅਸੀਂ ਬਾਹਰ ਨਿਕਲ ਕੇ ਬਹਿੰਦੇ ਆ, ਚੱਲ ਫਰੂਟ ਚਾਟ ਆ ਗਿਆ, ਟਿੱਕੀ ਆ ਗਈ, ਗੋਲਗੱਪਾ ਆ ਗਿਆ, ਡੋਸਾ ਆ ਗਿਆ, ਉਹ ਆਪਾਂ ਖਾ ਪੀ ਕੇ ਮੁੜ ਕੇ ਕਹਿਣਾ ਰੋਟੀ ਵਾਲੇ ਪਾਸੇ ਤੁਰ ਪਓ ਜੀ। ਰੋਟੀ ਖਾ ਲਈ, ਮੁੜ ਕੇ ਕਹਿਣਾ ਗੁਲਾਬ ਜਾਮਣ ਗਰਮ, ਨਾਲ ਗਜਰੇਲਾ ਵਾ, ਕਿਸੇ ਨੇ ਕਹਿਣਾ ਆਈਸਕ੍ਰੀਮ ਆ। ਯਾਨੀ ਕਿ ਜਿੰਨਾ ਚਿਰ ਅਸੀਂ 3-4 ਘੰਟੇ ਪੈਲਸ 'ਚ ਵਾਂ, ਅਸੀਂ ਮੂੰਹ ਬੰਦ ਨਹੀਂ ਹੋਣ ਦੇਣਾ ਇੱਕ ਮਿੰਟ ਵੀ।
ਪੇਟ ਨੂੰ ਸਾਹ ਨਹੀਂ ਆਉਣ ਦੇਣਾ ਕਿ।
ਤੇ ਫਿਰ ਬਿਮਾਰੀਆਂ ਲੱਗਣੀਆਂ ਹੀ ਆ।
ਸੁੱਟੀ ਜਾਣਾ ਪੇਟ 'ਚ ਸਾਰਾ ਕੁਝ ਤੇ ਉਹ
ਪੈਂਦਾ ਹੀ ਆ।
ਹਾਂ, ਜ਼ਿਆਦਾ ਵਿਆਹ ਤੁਸੀਂ ਖਾਧੇ ਆ ਫਿਰ।
ਪੁੱਛ ਲੈ ਆਂਟੀ ਦੇ ਨਾਲ, ਕੱਲ੍ਹ ਵੀ ਵਿਆਹ ਜਾਣਾ ਵਾ, ਆਪਣੀ ਫੇਵਰੇਟ ਚੀਜ਼ਾਂ ਤਿੰਨ ਚਾਰ ਵਾ।
ਆ, ਉਹ ਹੀ ਖਾਣੀ ਆ।
ਇੱਕ ਆਪਾਂ ਰੱਖਣਾ, ਇੱਕ ਗੋਭੀ ਵਾਲਾ ਪਕੌੜਾ, ਇੱਕ ਸਿੰਪਲ ਤੇ ਤਿੰਨ ਜਾਂ ਚਾਰ ਪਨੀਰ ਵਾਲੇ ਪਕੌੜੇ, ਬਸ।
ਇੱਕ ਇੱਕ ਹੀ ਖਾਣੇ ਆ, ਜ਼ਿਆਦਾ ਨਹੀਂ ਖਾਣੇ।
ਸਾਨੂੰ ਹੁਣ
ਇਸ ਤੋਂ ਬਾਅਦ ਫਰੂਟ ਚਾਟ ਖਾਣਾ ਵਾ ਤੇ ਜਾਂ ਆਪਣਾ ਫੇਵਰੇਟ ਇੱਕ ਡੋਸਾ, ਉਹਨਾਂ ਕਾ ਰੋਟੀ ਨਹੀਂ ਖਾਣੀ ਫਿਰ ਬਸ ਆਹ।
ਆ ਤੇ ਜਦੋਂ ਡੋਸਾ ਖਾ ਲਿਆ, ਫਿਰ ਰੋਟੀ ਦੀ ਮਗਰ ਰਹਿ ਗਿਆ ਕੋਈ।
ਇੰਨੀਆਂ ਚੀਜ਼ਾਂ ਆਪਾਂ ਖਾਣੀਆਂ ਵਾ, ਰੋਟੀ ਵਾਲੇ ਪਾਸੇ ਨਹੀਂ ਜਾਣਾ ਆਪਾਂ।
ਡੋਸੇ ਦੇ ਨਾਲ ਹੀ ਪੇਟ ਭਰ ਜਾਂਦਾ।
ਨਾ ਅੰਨ ਪਾਣੀ ਪੱਕਾ ਹੁੰਦਾ, ਸਭ ਖਾਧਾ ਹੀ ਜਾਂਦਾ।
ਖਾਧਾ ਜਾਂਦਾ ਬੀਬੀ, ਖਾਣ ਹੀ ਜਾਈਦਾ ਵਿਆਹ ਸ਼ਾਦੀਆਂ 'ਚ, ਹੋਰ ਉੱਥੇ ਕੀ ਕਰਨ ਜਾਂਦੇ ਲੋਕ।
ਬਾਕੀ ਤੁਸੀਂ ਸਾਰੇ ਭੈਣ ਭਰਾਵਾਂ ਨੇ ਵੇਖਿਆ ਹੋਣਾ ਆ, ਸੁੱਖ ਕਰਮਾਂ ਨਾਲ ਵੀਡੀਓ ਦੇ ਵਿੱਚ ਇੱਕ ਵਿਆਹ ਦਾ ਕਲਿੱਪ ਲਿਆ ਸੀ, ਉਹਦੇ ਵਿੱਚ ਇਹਨੇ ਕਿਤੇ ਬੇਲਚਾ ਫੇਰਿਆ। ਬੱਲੇ ਬੱਲੇ, ਕਿਤੇ ਸਾਹ ਨਹੀਂ ਲਿਆ ਖਾਂਦੀ ਨੇ ਲੈ।
ਤੇ ਕੱਲ੍ਹ ਨੂੰ ਹੁਣ ਫਿਰ ਤੇਰਾ ਕਲਿੱਪ ਲਵਾਂਗੇ ਨਾ।
ਉਹ ਵੀਡੀਓ ਦੀ ਸਪੀਡ ਵਧਾਈ, ਉਹ ਵੀਡੀਓ ਦੀ ਸਪੀਡ ਵਧਾਈ ਤਾਂ ਕਰਕੇ ਲੱਗਦਾ ਸੀਗਾ।
ਇਹਦੀ ਸਪੀਡ ਹੀ ਘੱਟ ਰੱਖ ਲਈ ਤੇ ਸਪੀਡ ਵਧਾ ਕੇ ਉਹਨੂੰ ਭੇਜਤਾ ਮੈਨੂੰ। ਮੈਂ ਉਦਾਂ ਲਾਤਾ ਉਹਨੂੰ, ਬੱਲੇ ਬੱਲੇ, ਮੇਰਾ ਇਕੱਲੇ ਦਾ ਹਾਸਾ ਨਾ ਬੰਦ, ਮੈਂ ਵੇਖ।
ਮੈਂ ਕਲਿੱਪ ਵੇਖਿਆ ਨਹੀਂ ਅਜੇ ਤੱਕ। ਮੈਂ ਤਾਂ ਹੀ ਵੇਖਿਆ, ਮੈਂ ਉਦਾਂ ਜਦੋਂ ਇਹ ਡਿਆ ਸੀ ਨਾ, ਉਦੋਂ ਤਾਂ ਮੈਂ ਵੇਖ ਲਿਆ, ਮੈਨੂੰ ਇਹ ਸ਼ਾਇਦ ਭਾਜੀ ਕੀ ਪਤਾ ਲਾਉਣ ਜਾਂ ਭੇਜ ਮੈਂ ਦਿੰਦੀ ਆ ਹੁਣ ਇਹਨਾਂ ਨੇ।
ਨਹੀਂ, ਮੈਂ ਤੁਹਾਨੂੰ ਕਹਿਣਾ ਭੇਜਿਓ ਬਣਾ, ਪਰ ਤੁਸੀਂ ਭੇਜਿਆ ਥੋੜਾ, ਦੋ ਤਿੰਨ ਕਲਿੱਪ ਚਾਹੀਦੇ ਵਿੱਚ ਨਿੱਕੇ ਨਿੱਕੇ। ਤੁਸੀਂ ਭੇਜਿਆ ਕੱਖ ਨਹੀਂ।
ਹੁਣ ਕੱਲ੍ਹ ਨੂੰ ਵੀ ਆਪਣੇ ਵਿਆਹ ਵਾ, ਸਾਰੇ ਜਣੇ ਨੇ ਜਾਣਾ, ਉਹ ਤਾਂ ਉੱਥੇ ਬਣਾ ਲਈਂ ਜਿੰਨੀ ਮਰਜ਼ੀ।
ਆ ਵੇਖਿਆ ਭਾਜੀ ਬੇਲਚਾ ਫੇਰਦਾ ਕਿ ਚਮਚਾ ਫੇਰਦਾ ਕਿ ਕੜਛੀ।
ਵੇਖ ਲਈ। ਮੈਂ ਤਾਂ ਜਿਹੜੀਆਂ ਚੀਜ਼ਾਂ ਦੱਸੀ, ਮੈਂ ਖਾਣੀਆਂ ਉਹੀ ਹੁੰਦੀਆਂ ਵਾ।
ਮੈਂ ਤਾਂ ਹਰ ਇੱਕ ਵੈਰਾਈਟੀ ਖਾਣੀ ਭਾਊ, ਭਾਵੇਂ ਥੋੜ੍ਹੀ ਖਾ, ਭਾਵੇਂ ਜ਼ਿਆਦਾ ਖਾ।
ਨਹੀਂ, ਅਸੀਂ ਰੋਟੀ ਰਾਟੀ ਨਹੀਂ ਖਾਂਦੇ।
ਨਹੀਂ, ਮੈਂ ਤੇ ਰੋਟੀ ਨਹੀਂ ਖਾਣੀ।
ਹੁਣ ਕੱਲ੍ਹ ਸਾਡੇ ਜਗਰਾਤਾ ਸੀ ਲਾਗੇ ਇੱਥੇ।
ਸਾਰੇ ਖਾਣੇ ਆ।
ਤੇ ਦੋ ਦਿਨ ਉੱਠਦੀ ਵੀ ਨਹੀਂ ਨਾ ਮੰਜੇ ਤੋਂ ਮੁੜ ਕੇ ਆ ਕੇ ਤੂੰ।
ਤੇ ਖੀਰ ਉੱਥੇ ਬੜੀ ਸਵਾਦ ਸੀ। ਤੇ ਖੀਰ ਖਾਧੀ, ਦਾਲ, ਸਬਜ਼ੀ, ਰੁਮਾਲੀ ਫੁਲਕੇ ਸੀ। ਪਹਿਲਾਂ ਬਾਬੇ ਨੇ ਦੋ ਦਿੱਤੇ, ਮੁੜ ਕੇ ਆਇਆ ਵਰਤਾਵਾ ਤੇ ਮੈਨੂੰ ਕਹਿੰਦਾ, "ਭਾਜੀ ਦੋ ਦੇ ਦਾਂ?" ਮੈਂ, "ਦੇ ਦੇ।" ਉਹ ਤੇ ਹਨੇਰਾ ਜਿਹਾ ਸੀ, ਉਹਨੇ ਦੋ ਦੇ ਸਾਹਮਣੇ ਥੱਬਾ ਜਿਹਾ ਰੱਖਤਾ। ਉਹ ਵਾਹਵਾ ਤਹਿ ਜਿਹੀ ਬਚੀ। ਮੈਂ, "ਕਿੰਨੀਆਂ ਵਾ?" ਆਂਹਦਾ, "ਹੁਣ ਆਪੇ ਗਿਣਤੀ ਕਰ।" ਮੈਂ, "ਗਿਣਤੀ ਕੀ ਕਰਨੀ?" ਮੈਂ ਵੀ ਜਿੱਦਾਂ ਨਾ ਏਦਾਂ ਤੋੜਨੀ ਸ਼ੁਰੂ ਕਰਤੀ।
ਆਏ ਤੇ
ਆਉਣ ਦੇ, ਆਉਣ ਦੇ ਜਿੰਨੀਆਂ।
ਇਹੋ ਜਿਹੀਆਂ ਗੱਲਾਂ ਇਹਦੀਆਂ ਨਾ ਬੜੀਆਂ ਸੋਹਣੀਆਂ ਲੱਗਦੀਆਂ ਨੇ।
ਤੇ ਮੈਨੂੰ ਨਾ, ਮੇਰੇ ਲਾਗੇ ਮੁੰਡਾ ਬੈਠਾ ਸੀ, ਆਂਹਦਾ, "ਵੀਰ, ਅੱਜ ਜਿੱਥੇ ਤੱਕ ਮੇਰਾ ਨਾ, ਮੈਂ 20-25 ਖਾਣੇ, ਢਿੱਡ ਨੂੰ ਤਾਂ ਹਜੇ ਨਹੀਂ ਪਤਾ ਲੱਗਾ।"
ਉਹ ਐਵੇਂ ਪੀਸ ਹੁੰਦੇ ਆ, ਹਲਕੀਆਂ ਜਿਹੀਆਂ ਹੁੰਦੀਆਂ, ਉਹ ਕਿੱਥੋਂ ਪਤਾ ਲੱਗਦਾ?
ਹੌਲੀਆਂ ਹੁੰਦੀਆਂ ਨਾ ਨਾਲੇ, ਹੌਲੀਆਂ ਹੁੰਦੀਆਂ ਤੇ ਨਾਲੇ ਨਿੱਕੇ ਨਿੱਕੇ ਤੇ ਪੀਸ ਹੁੰਦੇ ਆ।
ਨਹੀਂ ਹੁੰਦੀਆਂ ਤੇ ਹੌਲੇ, ਪਰ ਖਾਣ ਤੋਂ ਬਾਅਦ 'ਚ ਪਤਾ ਲੱਗਦਾ।
ਓਦਾਂ ਤਾਈ ਜੀ, ਮੈਂ ਕਦੀ ਆ ਜਾਵਾਂ ਨਾ ਵਿਆਹ ਵੀ, ਮੈਂ ਟਿੱਕੀਆਂ ਟੁੱਕੀਆਂ ਕਦੀ ਨਹੀਂ ਖਾਧੀਆਂ।
ਮੈਂ ਵੀ ਨਹੀਂ ਖਾਧੀ ਟਿੱਕੀ।
ਚੀਜ਼ ਨਹੀਂ ਕਦੀ ਖਾਧੀ ਹੈਗੀ ਤਲੀ ਤੁਲੀ।
ਟਿੱਕੀਆਂ ਮੈਨੂੰ ਵੀ ਨਹੀਂ ਪਸੰਦ ਵਿਆਹ ਵਾਲੀਆਂ।
ਤੂੰ ਕੱਲ੍ਹ ਵਿਆਹ ਜਾਏਂਗੀ ਉਹਨਾਂ ਦੇ ਨਾਲ?
ਵਿਆਹ ਦੀ ਕੋਈ ਇਹਨੂੰ ਨਹੀਂ ਹੈ ਨਾ।
ਮਹਿਫਲ ਚ ਰਾਜੀ, ਮਹਿਫਲ ਚ।
ਨਹੀਂ, ਏਦਾਂ ਨਹੀਂ ਜਾਇਆ ਜਾਂਦਾ।
ਲੈ ਜਾਂਗੇ ਤੈਨੂੰ ਆਣ ਕੇ।
ਕਿੱਦਾਂ ਨਹੀਂ ਜਾਣਾ? ਚੱਲ ਜੀਏ ਸਾਰੇ
ਰੱਥ ਕਰ ਦਈਏ।
ਰੱਥ।
ਸਾਡੇ ਪਿੰਡ ਆਟੋ ਵੀ ਬੜੇ, ਆਟੋ ਕਰ ਦਿੰਦੇ ਆ।
ਹਾਂ, ਈ ਰਿਕਸ਼ਾ ਵਾਧੂ ਸਾਡੇ ਗਲੀ 'ਚ।
ਸਾਡੇ ਗੁਆਂਢ 'ਚ ਵੀ ਰਿਕਸ਼ਾ ਲੱਗਾ ਵਾ।
ਉਹਨੂੰ ਫੋਨ ਕਰ ਦੇਣਾ ਨਾ, Poonam ਨੂੰ ਜਾ ਕੇ ਲੈ ਆ ਉੱਥੋਂ।
ਰਾਤ ਜਾਗੋ ਹੋਈ ਤੇ ਹੁਣ ਮੇਰੀਆਂ ਤਾਂ ਅੱਖਾਂ ਹੀ ਨਹੀਂ ਉਘਣ ਡੀਆਂ।
ਹਾਂ, ਜਾਗੋ ਦੀ।
ਜਾਗਦੀ ਰਹੀ।
ਆਹੋ ਤੇ ਤਾਈ ਜੀ ਉਹਨਾਂ ਨੇ
ਤੇ ਆਂਟੀ ਜਾਗੋ ਤੇ ਮੁੱਕਣੀ 9 ਵਜੇ।
9 ਵਜੇ ਕਿੱਥੋਂ ਮੁੱਕ ਗਈ? 10:30 ਵਜੇ ਤੁਹਾਡੇ ਘਰ ਆਈ, ਫੇਰ ਇੱਧਰ ਬਚਿੱਤਰ ਘਰ ਆਈ।
ਬੱਲੇ ਬੱਲੇ।
ਉੱਥੋਂ ਮੁੜ ਕੇ, ਨਹੀਂ, ਸਾਡੇ ਘਰੋਂ ਆਣ ਕੇ ਤੇ ਮੁੜ ਤੜੀਆ ਵੀ ਵਜ਼ੀਰ ਹੁਣਾਂ ਘਰ, ਸੂਬੇ ਘਰ, ਫੇਰ ਉੱਧਰ ਅਮਨ ਘਰ, ਅਮਨ ਘਰੋਂ ਬਚਿੱਤਰ ਘਰ, ਫੇਰ ਉਹ ਉੱਧਰ ਕੀ ਇਹਦਾ ਨਾਂ ਨੀ, ਡੇਰੇ ਤੇ ਗਈਆਂ।
ਚਲੋ ਬਣਾ ਲਈ ਹੁਣ ਵੀਡੀਓ।
ਬੱਲੇ ਬੱਲੇ, ਬਹੁਤ ਲੰਮੀ ਜਾਗੋ ਕੱਢੀ।
ਡੇਰੇ ਕਿਹਦੇ ਤੇ?
ਮੈਂ ਤਾਂ ਆਪਣੇ ਘਰੋਂ ਮੁੜ ਕੇ ਕਿਤੇ ਨਹੀਂ ਗਈ।
ਅਜੇ ਬੀਬੀਆਂ ਬਿਜ਼ੀ।
ਡੇਰੇ ਕਿਹਦੇ ਤੇ?
ਉਹ ਸ਼ੈਲੀ ਕਿਤੇ।
ਅਜੇ ਸਾਡੀ ਇੱਕ ਵੀਡੀਓ ਪੂਰੀ ਬਣਾਉਣ ਵਾਲੀ ਪਈ ਆ ਤੇ ਬੀਬੀਆਂ ਦੀਆਂ ਗੱਲਾਂ ਨਹੀਂ ਮੁੱਕਣ ਡੀਆਂ।
ਚਲੋ ਫੇਰ ਮਿਲਾਂਗੇ।
ਮਿਲਦੇ ਨੈਕਸਟ ਵਲੌਗ ਦੇ ਨਾਲ।
ਅੱਜ ਦਾ ਵਲੌਗ ਬੀਬੀ ਦੀ ਡਿਮਾਂਡ ਤੇ, ਬੀਬੀ ਆਂਹਦੀ ਬਣਾਓ ਵਲੌਗ।
ਨਹੀਂ, ਮੈਂ ਤੇ ਭਾਈ ਜ਼ਰੂਰੀ ਆਖਿਆ ਵੀ ਬਣਾਓ।
ਆਹੋ, ਅੱਜ ਦਾ ਡਿਮਾਂਡ।
ਮੈਂ ਕਿਹਾ ਜੇ ਕਿਸੇ ਬੱਚੇ ਨੇ ਨਫ਼ਰਤ ਕਰਨੀ ਹੋਏ ਤੇ ਪਤਾ ਲੱਗ ਜੂ।
ਬੀਬੀ ਸਾਰੇ ਪਿਆਰ ਕਰਦੇ।
ਬੀਬੀ, ਤੁਹਾਨੂੰ ਸਾਰੇ ਬੜਾ ਪਸੰਦ ਕਰਦੇ ਆ।
ਅੱਛਾ ਜੀ।
ਉਹ ਵੀਡੀਓ ਦੇ ਵਿੱਚ ਤੁਹਾਡੇ ਨਾਂ ਦੇ ਅੱਧਿਓਂ ਵੱਧ ਕਮੈਂਟ ਹੁੰਦੇ ਆ ਬੀਬੀ ਦੇ।
ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਥੇ ਵਲੌਗ ਦੀ ਐਂਡਿੰਗ ਕਰਦੇ ਆਂ, ਮਿਲਦੇ ਆਂ ਅਗਲੇ ਵਲੌਗ ਦੇ ਵਿੱਚ। ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.